ਭਵਾਨੀਗੜ੍ਹ ਸਟੇਟ ਬੈਂਕ ਆਫ ਇੰਡੀਆ ਦੇ ਨਜ਼ਦੀਕ ਰਾਮਪੁਰਾ ਰੋਡ ਤੇ ਲੱਗੇ ਕੂੜੇ ਦੇ ਢੇਰਾਂ ਕਾਰਨ ਇਲਾਕਾ ਵਾਸੀਆਂ ਨੇ ਭਾਰੀ ਰੋਸ ਪ੍ਰਗਟ ਕੀਤਾ। ਲੋਕਾਂ ਦਾ ਕਹਿਣਾ ਕਿ ਪਿਛਲੇ ਦਿਨੇ ਇੰਨਾ ਕੂੜਾ ਨਾ ਚੁੱਕੇ ਜਾਣ ਕਾਰਨ ਗੰਦਗੀ ਦੇ ਫੈਲ ਰਹੀ ਹੈ, ਜਿਸ ਕਾਰਨ ਬਿਮਾਰੀਆਂ ਫੈਲਣ ਦਾ ਖਤਰਾ ਹੈ। ਇਸ ਮੌਕੇ ਸਮਾਜ ਸੇਵੀ ਹਰਪਾਲ ਸਿੰਘ ਹੈਪੀ, ਜਗਦੇਵ ਸਿੰਘ ਨੇ ਦੱਸਿਆ ਕਿ ਕੂੜੇ ਦੇ ਢੇਰ ਰਾਮਪੁਰਾ ਰੋਡ ਤੇ ਸਟੇਟ ਸਟੇਟ ਬੈਂਕ ਇੰਡੀਆ ਦੇ ਇੱਕ ਪ੍ਰਾਈਵੇਟ ਹਸਪਤਾਲ ਦੇ ਨਜ਼ਦੀਕ ਲੱਗੇ ਹੋਏ ਹਨ, ਜਿੱਥੇ ਕਿ ਨੈਸ਼ਨਲ ਹਾਈਵੇ ਲੰਘਦਾ ਹੈ। ਉਹਨਾਂ ਕਿਹਾ ਕਿ ਇਹ ਸਥਾਨ ਆਵਾਜਾਈ ਦਾ ਮੁੱਖ ਕੇਂਦਰ ਹੈ, ਪਰ ਨਗਰ ਕੌਂਸਲ ਵੱਲੋਂ ਸਫਾਈ ਪ੍ਰਤੀ ਬੇਪਰਵਾਹੀ ਦਿਖਾਈ ਦੇ ਰਹੀ ਹਨ। ਉਹਨਾਂ ਕਿਹਾ ਕਿ ਕੂੜੇ ਦੇ ਢੇਰਾਂ ਵਿੱਚ ਅਵਾਰਾ ਪਸ਼ੂ, ਕੁੱਤੇ ਮੂੰਹ ਮਾਰਦੇ ਨਜ਼ਰ ਆਉਂਦੇ ਹਨ, ਜਿਸ ਕਾਰਨ ਹਾਦਸਿਆਂ ਦਾ ਖਤਰਾ ਵੱਧ ਰਿਹਾ ਹੈ। ਹੈਪੀ ਨੇ ਕਿਹਾ ਕਿ ਸ਼ਹਿਰ ਤੇ ਹੋਰ ਹਿੱਸਿਆਂ ਵਿੱਚ ਕੂੜੇ ਦੇ ਢੇਰ ਲੱਗੇ ਹੋਣ ਕਾਰਨ ਪਰ ਨਗਰ ਕੌਂਸਲ ਵੱਲ ਵੱਲੋਂ ਇਸ ਵੱਲ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ। ਉਹਨਾਂ ਖਾਸ ਤੌਰ ਤੇ ਉਲੇਖ ਕੀਤਾ ਕਿ ਪੱਤੀ ਮਾਹੀਆ ਪੱਤੀ ਵਾਲੀ ਪਾਣੀ ਟੈਂਕੀ ਅੱਗੇ ਵੀ ਕੂੜੇ ਦੇ ਢੇਰ ਲੱਗੇ ਹੋਏ ਹਨ, ਜਿਸ ਕਾਰਨ ਇਲਾਕਾ ਵਾਸੀਆਂ ਨੂੰ ਗੰਦਗੀ, ਬੂ ਅਤੇ ਮੱਖੀਆਂ ਮੱਛਰਾਂ ਦੀ ਸਮੱਸਿਆ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਜਦੋਂ ਉਧਰ ਨਗਰ ਕੌਂਸਲ ਦੇ ਅਧਿਕਾਰੀ ਐਸਆਈ ਬੋਬੀ ਕੁਮਾਰ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਕਿਹਾ ਕੂੜੇ ਢੇਰਾਂ ਦੀ ਸਫਾਈ ਰੋਜ਼ਾਨਾ ਕੀਤੀ ਹੈ ਜਾਂਦੀ ਹੈ, ਪਰ ਕੁਝ ਲੋਕ ਖੁਦ ਹੀ ਇੱਥੇ ਗੋਹਾ ਕੂੜਾ ਸੁੱਟਦੇ ਹਨ, ਪਰ ਉਹਨਾਂ ਨੇ ਭਰੋਸਾ ਦਿੱਤਾ ਕੂੜੇ ਦੇ ਡੰਪ ਨੂੰ ਜਲਦੀ ਕਿਸੇ ਥਾਂ ਤੇ ਤਬਦੀਲ ਕੀਤਾ ਜਾਵੇਗਾ, ਇਸ ਖੇਤਰ ਦੀ ਸਫਾਈ ਤੁਰੰਤ ਕਰਵਾਈ ਜਾਵੇਗੀ। ਇਲਾਕਾ ਨਿਵਾਸੀਆਂ ਨੇ ਮੰਗ ਕੀਤੀ ਕਿ ਨਗਰ ਕੌਂਸਲ ਇਸ ਮਾਮਲੇ ਨੂੰ ਪੂਰੀ ਗੰਭੀਰ ਨਾਲ ਲਏ, ਸ਼ਹਿਰ ਵਿੱਚ ਕੂੜੇ ਦੇ ਢੇਰਾਂ ਨੂੰ ਹਟਾ ਕੇ ਸਾਫ਼ ਸੁਥਰਾ ਮਾਹੌਲ ਬਣੇ। ਰਿਪੋਰਟਰ ਰਾਜ ਖੁਰਮੀ ਭਵਾਨੀਗੜ੍ਹ। ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ। ਇਸ ਦੌਰਾਨ ਸਮਾਜ ਸੇਵੀਆਂ ਨੇ ਹੋਰ ਕੀ ਕਿਹਾ, ਜਰਾ ਸੁਣੋ।
ਕੀ ਨਾਮ ਹੈ ਬਾਈ ਜੀ?
ਜਗਦੇਵ ਸਿੰਘ ਆ ਜੀ।
ਬਾਈ ਜੀ, ਕੀ ਹਾਲਾਤ ਨੇ ਤੁਹਾਡੇ ਸ਼ਹਿਰ ਦੇ?
ਹਾਲਾਤ ਸਰ ਬਹੁਤ ਮਾੜੇ ਨੇ, ਸਾਰਾ ਤਾਂ ਸਾਡਾ ਵਿਹੜਾ ਬਿਮਾਰ ਪਿਆ ਜੀ। ਦੋ ਦੋ ਤਿੰਨ ਤਿੰਨ ਗਲੂਕੋਜ਼ ਦੀਆਂ ਬੋਤਲਾਂ ਲਵਾ ਲੈ, ਲੱਤਾਂ ਤੋਂ ਡੇਂਗੂ ਬੁਖਾਰ ਹੋ ਰਿਹਾ ਹਰ ਇੱਕ ਬੰਦੇ ਨੂੰ, ਘਰ ਘਰ ਬੱਚੇ ਬਿਮਾਰ ਹੋ ਰਹੇ, ਬਹੁਤ ਬੁਰਾ ਹਾਲ ਆ ਜਾਣੀ ਕਿ ਅਸੀਂ ਇੱਥੇ ਦੀ ਰਹਿਣ ਵਾਲੇ ਜੀ ਨਾਲ।
ਕੀ ਕੀ ਕਹਿਣਾ ਚਾਹੋਗੇ?
ਅਸੀਂ ਕਹਿਣਾ ਚਾਹੁੰਦੇ ਹਾਂ ਸਰ, ਜਿਹੜਾ ਗੰਦ ਦਾ ਢੇਰ ਇੱਥੇ ਹੋਣਾ ਨਹੀਂ ਚਾਹੀਦਾ, ਇਹਨੂੰ ਬੰਦ ਕਰਨਾ ਚਾਹੀਦਾ ਉਹਨਾਂ ਪਰ ਜਿੱਥੇ ਮਰਜ਼ੀ ਢਾਉਣ। ਪਰ ਤਾਂ ਇਹੀ ਮੰਗ ਆ, ਉਹਨਾਂ ਨੇ ਲਵੇ ਸਟੇਟ ਬੈਂਕ ਆ ਗਈ, ਡਾਕਟਰ ਦੀ ਦੁਕਾਨ ਆ ਗਈ, ਇੱਕ ਆਹ ਲਵੇ ਹੋਰ ਡਾਕਟਰ ਆ, ਸਾਰਾ ਇੱਥੇ ਕੰਮ ਤਾਂ ਬਿਮਾਰ ਹੋਣ ਵਾਲੀ ਹੈ ਜੀ। ਅਗਲਾ ਇਲਾਜ ਕਰਾਉਣਾ ਉਹਦਾ ਲਵੇ ਤਾਂ ਇੰਨੇ ਇੰਨੇ ਮੁਸ਼ਕ ਮਾਰਦੀ ਹੈ ਜੀ।
ਠੀਕ ਹੈ ਜੀ। ਹਾਂਜੀ ਬਾਈ ਜੀ, ਕੀ ਨਾਮ ਹੈ ਤੁਹਾਡਾ ਜੀ?
ਹਰਭਜਨ ਸਿੰਘ ਹੈਪੀ ਜੀ।
ਅੱਛਾ, ਕਿੱਥੇ ਦੇ ਰਹਿਣ ਵਾਲੇ ਹੋ ਤੇ ਇਸ ਜਗ੍ਹਾ ਕਿੱਥੇ ਖੜੇ ਆ, ਕੀ ਦਿੱਕਤ ਪਰੇਸ਼ਾਨੀ ਆ ਰਹੀ ਹੈ?
ਮੈਂ ਭਵਾਨੀਗੜ੍ਹ ਸ਼ਹਿਰ ਦਾ ਰਹਿਣ ਵਾਲਾ ਜੀ। ਇਸ ਸਮੇਂ ਆਪਾਂ ਜੀ S B I branch Rampura road Bhawanigarh ਤੇ ਖੜੇ ਹਾਂ ਜੀ।
ਨੈਸ਼ਨਲ ਹਾਈਵੇ
ਨੈਸ਼ਨਲ ਹਾਈਵੇ ਜਿਹੜਾ ਆਪਣਾ ਅ, ਬਠਿੰਡਾ ਟੂ ਜੀਰਕਪੁਰ ਹੈ ਜੀ।
ਕੀ ਦਿੱਕਤ ਆ ਰਹੀ ਹੈ ਬਾਈ ਜੀ?
ਦਿੱਕਤ ਦੇਖੋ ਇਹ ਹੈ ਜੀ, ਮੇਰੇ ਪਿਛਲੇ ਪਾਸੇ ਤੁਸੀਂ ਦੇਖ ਸਕਦੇ ਹੋ ਕੂੜੇ ਦਾ ਡੰਪ ਬਣਿਆ ਹੋਇਆ ਔਰ ਇਹ ਗੰਦਗੀ ਜਿਹੜੀ ਆ, ਕੂੜੇ ਦੇ ਢੇਰ ਜਿਹੜੇ ਨੇਗੇ, ਨਗਰ ਕੌਂਸਲ ਇੱਥੋਂ ਚਾਰ ਚਾਰ ਪੰਜ ਪੰਜ ਦਿਨ ਇੱਥੋਂ ਉਠਾਉਂਦੀ ਨਹੀਂ ਹੈਗੀ। ਬਾਰ-ਬਾਰ ਉਹਨਾਂ ਨੂੰ ਅਸੀਂ ਬੇਨਤੀਆਂ ਕਰ ਚੁੱਕੇ ਆਂਗੇ ਇਹ, ਪਰ ਕੂੜੇ ਦਾ ਢੇਰ ਉਹ ਚੱਕਣ ਦਾ ਨਾਮ ਨਹੀਂ ਲੈਂਦੇ। ਜਦ ਕਿ ਸ਼ਹਿਰ ਦੇ ਵਿੱਚ ਤੁਸੀਂ ਕਿਸੇ ਵੀ ਕੈਮਿਸਟ ਸ਼ਾਪ ਤੇ ਚਲੇ ਜਾਓ, ਕਿਸੇ ਵੀ ਕਲੀਨਿਕ ਤੇ ਚਲੇ ਜਾਓ, ਸਰਕਾਰੀ ਹਸਪਤਾਲ 'ਚ ਚਲੇ ਜਾਓ ਜਾਂ ਕਿਸੇ ਵੀ ਪ੍ਰਾਈਵੇਟ ਹਸਪਤਾਲ 'ਚ ਚਲੇ ਜਾਓ, ਚਿਕਨਗੁਨੀਆ ਤੇ ਡੇਂਗੂ ਦੇ ਜਿਹੜੇ ਮਰੀਜ਼ ਨੇਗੇ ਉਹਨਾਂ ਦੀ ਭਰਮਾਰ ਹੈਗੀ। ਔਰ ਇਸ ਗੱਲ ਵੱਲ ਨਾ ਤਾਂ ਸਾਡੀ ਨਗਰ ਕੌਂਸਲ ਭਵਾਨੀਗੜ੍ਹ ਦਾ, ਨਾ ਹੀ ਸਾਡੇ ਸਿਹਤ ਮਹਿਕਮੇ ਦਾ ਜਿਹੜਾ ਹੈਗਾ ਕੋਈ ਧਿਆਨ ਨਹੀਂ ਹੈਗਾ।
ਔਰ ਅਸੀਂ ਤੁਹਾਡੇ ਮਾਧਿਅਮ ਦੇ ਰਾਹੀਂ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਦੇ ਹਾਂ, ਇਸ ਕੂੜੇ ਦੇ ਡੰਪ ਦਾ ਜਿਹੜਾ ਹੈਗਾ ਇਹ ਹੱਲ ਕੀਤਾ ਜਾਵੇ। ਇਹ ਇਕੱਲਾ ਇੱਥੇ ਨਹੀਂ ਹੈਗਾ, ਸ਼ਹਿਰ ਦੇ ਵਿੱਚ ਵੱਖ-ਵੱਖ ਥਾਵਾਂ ਤੇ ਤੁਹਾਨੂੰ ਇਹ ਕੂੜੇ ਦੇ ਢੇਰ ਜਿਹੜੇ ਨੇਗੇ ਇਹ ਆਮ ਹੀ ਦੇਖਣ ਨੂੰ ਮਿਲ ਜਾਣਗੇ। ਔਰ ਇਹਨਾਂ ਕੂੜੇ ਦੇ ਢੇਰਾਂ ਦੇ ਵਿੱਚ ਅਵਾਰਾ ਪਸ਼ੂ, ਕੁੱਤੇ ਮੂੰਹ ਮਾਰਦੇ ਤੁਹਾਨੂੰ ਦਿਖ ਜਾਣਗੇ ਔਰ ਉਹ ਅਵਾਰਾ ਪਸ਼ੂ ਜਿਹੜੇ ਨੇਗੇ ਲੋਕਾਂ ਦੇ ਨਾਲ ਹਾਦਸਿਆਂ ਦਾ ਕਾਰਨ ਵੀ ਬਣਦੇ ਨੇ। ਔਰ ਸਭ ਤੋਂ ਵੱਡੀ ਗੱਲ ਜਿਹੜੀ ਹੈਗੀ, ਇੱਕ ਵੱਡਾ ਕੂੜੇ ਦਾ ਡੰਪ ਜਿਹੜਾ ਹੈਗਾ, ਜਿੱਥੋਂ ਸਾਰੇ ਸ਼ਹਿਰ ਨੂੰ ਪੀਣ ਵਾਲਾ ਪਾਣੀ ਸਪਲਾਈ ਹੁੰਦਾ, ਮੇਨ ਵਾਟਰ ਬਾਕਸ ਮਾਈਆਂ ਪੱਤੀ ਚੌਂਕ ਭਵਾਨੀਗੜ੍ਹ ਦੇ ਵਿੱਚ ਬਣੀ ਹੋਈ ਆ। ਉੱਥੇ ਜਾ ਕੇ ਤੁਸੀਂ ਦੇਖੋ, ਉਹਦੇ ਮੇਨ ਗੇਟ ਦੇ ਉੱਪਰ ਜਿਹੜਾ ਗਾ ਕੂੜੇ ਦਾ ਡੰਪ ਹੈਗਾ ਉਹ ਬਣਿਆ ਪਿਆ ਹੈਗਾ। ਔਰ ਉਹਦੇ ਵੱਲ ਅਸੀਂ ਨਗਰ ਕੌਂਸਲ ਨੂੰ ਬਾਰ-ਬਾਰ ਕਹਿ ਚੁੱਕੇ ਹਾਂ ਕਿ ਵੀ ਇੱਥੋਂ ਸਾਰੇ ਸ਼ਹਿਰ ਨੂੰ ਪੀਣ ਵਾਲਾ ਪਾਣੀ ਸਪਲਾਈ ਹੁੰਦਾ, ਵੀ ਕੋਈ ਵੱਡੀ ਮਹਾਂਮਾਰੀ ਜਿਹੜੀ ਆ ਉਹ ਸ਼ਹਿਰ ਦੇ ਵਿੱਚ ਫੈਲੂ। ਪਰ ਮਾਂ ਦੇ ਪੁੱਤ ਇੰਨੇ ਕੁ ਢੀਠ ਨੇਗੇ ਨਗਰ ਕੌਂਸਲ ਵਾਲੇ ਵੀ ਉਹ ਕਹਿੰਦੇ ਜੀ ਜੇ ਅਸੀਂ ਤੁਹਾਡੀ ਗੱਲ ਸੁਣ ਲਈ ਤਾਂ ਅਸੀਂ ਤੁਹਾਡਾ ਦੇਣਾ ਕੀ ਆ।
ਕੋਈ ਹੱਲ ਨਹੀਂ ਹੁੰਦਾ।
ਕੋਈ ਹੱਲ ਨਹੀਂ ਹੋ ਰਿਹਾ ਜੀ ਉਸ ਚੀਜ਼।
ਹੈਲੋ ਭਾਜੀ, ਸਤਿ ਸ਼੍ਰੀ ਅਕਾਲ ਜੀ।
ਹੈਲੋ, ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਸਰ, ਮਤਲਬ ਕਿ ਨਾ ਇੱਕ ਆਪਣੇ ਡੰਪ ਲੱਗੇ ਹੋਏ ਨੇ, ਕੂੜੇ ਦੇ ਡੰਪ ਲੱਗੇ ਪਏ ਨੇ ਆਪਣੇ ਨਗ ਆਪਣਾ ਰਾਮਪੁਰੇ ਰੋਡ 'ਤੇ। ਜਦੋਂ ਆਪਾਂ ਜਾਂਦੇ ਹਾਂ ਜੀ ਬੈਂਕ ਲਵੇ, ਸਟੇਟ ਬੈਂਕ ਆਫ ਇੰਡੀਆ ਲਵੇ, ਵਿਚਾਲੇ ਹਸਪਤਾਲ ਆ ਗਿਆ ਵੀ ਉਹ ਤਿੰਨ ਚਾਰ ਦਿਨ ਹੋ ਗਏ ਮਤਲਬ ਕਿ ਵੀ ਨਗਰ ਮੁਹੱਲਾ ਵਾਸੀਆਂ ਨੇ ਵੀ ਰੋਸ ਪ੍ਰਗਟਾਇਆ।
ਹਾਂ, ਉਹ ਉਹ ਹਾਂਜੀ ਹਾਂ।
ਇਸ ਬਾਰੇ ਮਾੜਾ ਦੱਸ ਦਿਓ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਸਰ, ਇਹ ਤਾਂ ਹਰ ਰੋਜ਼ ਹੀ ਚੱਕਿਆ ਜਾਂਦਾ ਜੀ।
ਨਹੀਂ ਚੱਕਿਆ ਨਹੀਂ ਜਾਂਦਾ। ਉਹ ਕਹਿੰਦੇ ਵੀ ਮਤਲਬ ਕਿ ਉਰੇ ਬਿਮਾਰੀਆਂ ਲੱਗ ਰਹੀਆਂ ਨੇ ਜੀ, ਬਹੁਤ ਬੁਰਾ ਹਾਲ ਹੈ ਜੀ, ਜਾਂਦੇ ਆਉਂਦੇ ਆ ਜੀ, ਸਾਨੂੰ ਕਹਿੰਦੇ ਭੈੜੀ ਸਮੈਲ ਆਉਂਦੀ ਹੈ ਜੀ, ਵੀ ਨਜਾਇਜ਼ ਮਤਲਬ ਕਿ ਉਰੇ ਲਾ ਰੱਖਿਆ ਜੀ ਵੀ ਕੋਈ ਡੰਪ।
ਐਵੇਂ ਨਾ ਵੀਰ ਜੀ, ਜ਼ਿਆਦਾਤਰ ਤੁਸੀਂ ਦੇਖੋ ਉੱਥੇ ਲੋਕਾਂ ਨੇ ਗੋਹਾ ਸੁੱਟਿਆ ਹੋਇਆ ਹੈਗਾ।
ਜੀ ਜੀ।
ਇਹ ਤਾਂ ਹਰ ਰੋਜ਼ ਆਪਾਂ ਸਵੇਰੇ ਰਿਮੂਵ ਕਰਾ ਦਿੰਦੇ ਹੁੰਦੇ ਵੀਰ ਜੀ।
ਨਹੀਂ ਕਰਵਾ ਤਾਂ ਦਿੰਦੇ, ਉਹ ਲੋਕ ਮਤਲਬ ਕਿ ਵੀ ਉਹ ਕਹਿੰਦੇ ਨੇ ਵੀ ਉਰੇ ਲੱਗਣਾ ਨਹੀਂ ਚਾਹੀਦਾ ਵੀ ਡੰਪ, ਇਸ ਬਾਰੇ।
ਐਵੇਂ ਐਵੇਂ ਨਾ ਸਰ, ਆਪਾਂ ਨਾ ਹੌਲੀ ਹੌਲੀ ਇਹਨੂੰ ਰਿਮੂਵ ਕਰਾਂਗੇ। ਮੇਰੀ ਗੱਲ ਵੀ ਹੋਈ ਸੀਗੀ ਅਤੇ ਮੈਂ ਉਹਨਾਂ ਨੂੰ ਇਹ ਵੀ ਰਿਕੁਐਸਟ ਕੀਤੀ ਸੀ, ਮੈਂ ਕਿਹਾ ਜੀ ਸਾਡੇ ਵਰਕਰਾਂ ਨੂੰ ਇੱਧਰੋਂ ਪਾਰ ਕਰਨ ਲੱਗਿਆਂ ਜਦੋਂ ਰੇਹੜੀ ਲੈ ਕੇ ਜਾਂਦੇ ਹੈ ਤਾਂ ਰੋਡ ਚੱਲਦਾ ਇਹ ਜ਼ਿਆਦਾ, ਵੀ ਕੱਲ੍ਹ ਨੂੰ ਕਿਸੇ ਦਾ ਨੁਕਸਾਨ ਨਾ ਹੋ ਜਾਵੇ।
ਜੀ। ਜੀ। ਜੀ ਜੀ।
ਮੈਂ ਇਹਦਾ ਅਲਟਰਨੇਟਿਵ ਕੋਈ ਨਾ ਪ੍ਰਬੰਧ ਲੱਭ ਰਿਹਾ ਇਹਦਾ, ਵੀ ਇੱਥੋਂ ਖਤਮ ਕਰਦਾ ਜੀ ਇਹ ਚੀਜ਼ ਨੂੰ।
ਜੀ। ਜੀ ਸਰ ਜੀ।
ਹਾਂਜੀ ਸਰ।
ਠੀਕ ਹੈ ਸਰ, ਓਕੇ ਜੀ।
ਕਰ ਦਾਂਗੇ ਸਰ, ਜਲਦੀ ਕਰ ਦਾਂਗੇ ਇਹਨੂੰ ਖਤਮ ਜੀ।
ਓਕੇ ਜੀ, ਓਕੇ।
ਠੀਕ ਹੈ ਸਰ ਜੀ।